ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਇਹ ਆਪਾਂ ਨੇ ਸਮਾਨ ਕੱਢਤਾ ਸੀਗਾ ਬਾਹਰ ਤੇ ਹੁਣ ਕਰਦੇ ਹਾਂ ਫਰਿੱਜ ਸਾਫ਼ ਕਰਦੇ ਹਾਂ। ਪਹਿਲਾਂ ਬਾਹਰੋਂ ਸਾਫ਼ ਕਰਦੇ ਨੇ, ਫਰਿੱਜ ਲਿਆਂਦੀ ਰਸੋਈ 'ਚ। ਹੁਣ ਇੱਧਰ ਲਿਆ ਕੇ ਹੁਣ ਇਹਦੇ ਤੇ ਵਿਮ ਲਾਉਣੀ ਆ, ਪਹਿਲਾਂ ਬਾਹਰ ਲਾਉਣੀ ਆ। ਤੇ ਲੋ ਜੀ, ਹੁਣ ਸ਼ਾਮ ਨੂੰ ਕਰ ਦੇਣੀ ਆ ਸਾਫ਼। ਇੰਨੀ ਦੁੱਧ ਮਿਣਨਾ, ਬਣਾਉਣਾ, ਰੱਖਣਾ ਫੇਰ। ਤੇ ਲੋ ਜੀ, ਹੁਣ ਬਾਹਰ ਲਾ ਕੇ ਵਿਮ ਤੇ ਹੁਣ ਵਿੱਚੋਂ ਸਾਫ਼ ਕਰ ਦੇਣੀ ਆ ਇਹਨੂੰ ਵਿਮ ਲਾ ਕੇ। ਅੱਜ ਇਹ ਸਮਾਨ ਨਹੀਂ ਕੱਢਦੀ, ਹੁਣ ਤਾਂ ਧੁੱਪ ਬੜੀ ਆ, ਗਰਮੀ ਬਹੁਤ ਹੋ ਜਾਂਦੀ ਆ, ਐਵੇਂ ਸੁੱਕ ਜੂ, ਖੁੱਲ੍ਹਾ ਗੇਟ ਰੱਖ ਦੂੰਗੀ। ਤੇ ਲੋ ਜੀ, ਹੁਣ ਵਿੱਚੋਂ ਕਰ ਦਈਏ ਸਾਫ਼ ਆਪਾਂ ਚੰਗੀ ਤਰ੍ਹਾਂ। ਇਹ ਇਹਨਾਂ ਨੇ ਝਰੀਟਾਂ ਪਾਤੀਆਂ ਨੀਚੇ, ਨੀਚੇ ਰੱਖਦੇ ਨੇ ਭਾਂਡਾ ਇਹ ਦੁੱਧ ਵਾਲਾ। ਦੇਖੋ ਕੀ ਹਾਲ ਕਰਤਾ ਇੱਥੇ ਇਹ ਝਰੀਟਾਂ ਪਾ ਪਾ ਕੇ, ਜਿਵੇਂ ਸਾਫ਼ ਹੀ ਨਹੀਂ ਕਰੀ ਹੁੰਦੀ। ਨਾਲੇ ਡੋਲ ਦਿੰਦੇ ਨੇ ਦੁੱਧ ਇੱਥੇ, ਗੰਦੀ ਕਰਤੀ ਆ ਝਰੀਟਾਂ ਪਾ ਪਾ ਕੇ, ਕਾਲੀਆਂ ਕਰਤੀਆਂ। ਇਹਦੇ ਵਿੱਚ ਹੁਣ ਸਬਜ਼ੀ ਵਾਲਾ ਟਾਪਾ ਤਾਂ ਧਰਨੇ ਨਹੀਂ ਦਿੰਦੇ, ਇਹਦੇ ਵਿੱਚ ਦੁੱਧ ਰੱਖਦੇ ਨੇ। ਇਹ 'ਤੇ ਪੱਟੀ ਮੇਸ ਕਰਤੀ। ਸਫਾਈ ਜਿੰਨੀ ਮਰਜ਼ੀ ਕਰ ਲਾ, ਇਹ ਝਰੀਟਾਂ ਪਾ ਕੇ ਖਰਾਬ ਕਰਤੀਆਂ। ਸੀਸਿਆਂ 'ਤੇ ਝਰੀਟਾਂ ਨਹੀਂ ਪਈਆਂ, ਉੱਥੇ ਪਲਾਸਟਿਕ ਦੀ ਉਹ ਧਰੀ ਵੀ ਆ, ਇੱਥੇ ਝਰੀਟਾਂ ਪਾਤੀਆਂ। ਦੇਖਦੀ ਹਾਂ ਇੱਥੇ ਵੀ ਲਿਫਾਫਾ ਜਿਹਾ ਰੱਖ ਦਿੰਦੀ ਹਾਂ ਕੋਈ ਨੀਚੇ, ਫਿਰ ਝਰੀਟਾਂ ਨਹੀਂ ਪੈਣਗੀਆਂ, ਲਿਫਾਫਾ ਚੱਕ ਦਿਆ ਕਰੂੰਗੀ। ਜਦੋਂ ਭਾਂਡਾ ਖਿੱਚਦੇ ਨੇ ਦੁੱਧ ਵਾਲਾ ਰੱਖਦੇ ਆ, ਉਹਦੇ ਕਰਕੇ ਦੇਖੋ ਕਾਲਾ ਕਾਲਾ ਕਿਵੇਂ ਹੋਇਆ ਪਿਆ। ਤੇ ਲੋ ਜੀ, ਇੱਧਰ ਵੀ ਕਰ ਦੇਣੀ ਆ ਸਾਫ਼। ਇੱਧਰੋਂ ਦੇਖੋ ਧੁੱਪ ਨਾਲ ਕਿੰਨਾ ਰੰਗ ਫਰਕ ਆ ਅੱਗੋਂ ਤੇ ਟਾਕੀ ਦਾ ਤੇ ਆਲੇ ਦੁਆਲੇ ਵਾਲੀਆਂ ਟਾਕੀਆਂ ਦਾ ਕਿੰਨਾ ਫਰਕ ਆ ਧੁੱਪ ਨਾਲ। ਗਰਦ ਦਾ ਬੁਰਾ ਹਾਲ ਹੋਇਆ ਪਿਆ। ਹੁਣ ਤਾਂ ਸਾਫ਼ ਹੋਣੇ ਕਰੀ ਤੀ, ਫਿਰ ਹੁਣ ਗਰਦ ਪੈਂਦੀ ਆ ਨਾ, ਤੂੜੀਆਂ ਤਾੜੀਆਂ ਹੋਈਆਂ ਨੇ, ਉਹਦੇ ਕਰਕੇ ਗਰਦ ਬਹੁਤ ਪਈ ਪਈ ਆ। ਤੇ ਹਲੇ ਰਸੋਈ ਸਾਫ਼ ਕਰਨੀ ਆ ਤੇ ਇੱਕ ਕਮਰਾ ਹਲੇ ਹੋਰ ਰਹਿੰਦਾ ਸੋਫਿਆਂ ਵਾਲਾ, ਉਹ ਸਾਫ਼ ਕਰਨਾ। ਉਹ ਝਾੜੂ, ਸੋਫਿਆਂ ਦੇ ਕੱਪੜੇ ਕਵਰ ਕੁਵਰ ਧੋਊਂਗੀ, ਫਿਰ ਸਾਫ਼ ਕਰੂੰਗੀ, ਉਹਨੂੰ ਵੀ ਟਾਈਮ ਲੱਗ ਜੂ। ਮੈਂ ਕਿਹਾ ਹੁਣ ਪਹਿਲਾਂ ਫਰਿੱਜ ਕਰਦਾ ਅੱਜ, ਅੱਜ ਫਰਿੱਜ ਕਰ ਦੇਣੀ ਆ, ਨਿਬੇੜ ਦੇਣੀ ਆ ਸ਼ਾਮ ਨੂੰ ਮੈਂ। ਪਹਿਲਾਂ ਵੀਡੀਓ ਫਿਰ ਵੱਡੀ ਹੋ ਜਾਂਦੀ, ਉਹਦੇ ਕਰਕੇ ਮੈਂ ਉਹ ਨਹੀਂ ਕਰੀ। ਤੇ ਸ਼ਾਮ ਨੂੰ ਹੁਣ ਦੁੱਧ ਸਮਾਨ ਬਾਹਰ ਰੱਖ ਦੇਣੀ ਆ, ਸਬਜ਼ੀ ਆਪਣੀ ਬਣੀ ਪਈ ਆ, ਰੋਟੀਆਂ ਲਾਉਣੀਆਂ ਨੇ, ਉਹ ਫੇਰ ਲਾ ਦਾਂਗੇ। ਤੇ ਇਹਨੂੰ ਹੁਣ ਸਾਫ਼ ਕਰ ਦਈਏ ਪਹਿਲਾਂ ਫਰਿੱਜ ਨੂੰ, ਸਫਾਈ ਕਰ ਦਈਏ। ਤੇ ਲੋ ਜੀ, ਵਿਮ ਬੁਮ ਲਗਾ ਤਾ, ਸਾਫ਼ ਕਰਤੀ, ਲਗਾ ਕੇ ਸਾਫ਼ ਕਰਕੇ ਇੱਧਰ ਲਿਆਂਦੀ। ਹੁਣ ਮੈਂ ਕੱਪੜਾ ਫੇਰਦੀ ਸੀਗੀ ਸਾਫ਼, ਧੋਤੀ ਸਮਾਰਤੀ ਤੇ ਹੁਣ ਇੱਧਰ ਲਿਆ ਕੇ ਜਿੱਥੇ ਹੁੰਦੀ ਉੱਥੇ ਰੱਖਤੀ। ਹੁਣ ਕੱਪੜਾ, ਸੁੱਕਾ ਕੱਪੜਾ ਫੇਰ ਦੇਣੀ ਆ, ਪਾਣੀ ਜੀ ਸੋਕ ਲੂਗੀ। ਨਾਲੇ ਰਸੋਈ 'ਚ ਵਾਈਪਰ ਫੇਰ ਆਈ, ਉੱਥੇ ਹੋ ਗਈ ਸੀਗੀ ਭੀੜ, ਉਹ ਆਪਦਾ ਦੁੱਧ ਮਿਣਦੇ ਨੇ। ਤੇ ਫਿਰ ਮੈਂ ਇੱਧਰ ਚੱਕ ਲਈ ਇਹ, ਇਹਨੂੰ ਸਾਫ਼ ਕਰਦਾ ਇਹਦੇ ਨਾਲ, ਮੁਲਾਇਮ ਕੱਪੜੇ ਨਾਲ, ਬਨੈਣ ਵਾਲਾ ਕੱਪੜਾ ਹੁੰਦਾ ਜਿਵੇਂ ਟੀ ਸ਼ਰਟ ਵਾਲਾ, ਉਹਦੇ ਨਾਲ ਸਾਫ਼ ਕਰਦੀ ਹਾਂ। ਅੱਜ ਮੈਂ ਇਹ ਇੱਕ ਸੀਸੇ ਜਿਹੇ ਨਹੀਂ ਕੱਢੇ ਹੈਗੇ, ਮੈਂ ਕਿਹਾ ਐਵੇਂ ਸੁੱਕ ਜੂਗੀ। ਗਾਹਾਂ ਗਰਮੈਸ਼ ਆ, ਪੱਖਾ ਚੱਲਦਾ ਉੱਧਰ ਕਮਰੇ 'ਚ, ਉੱਥੇ ਧਰੇ ਵੀ ਨੇ ਸੀਸੇ। ਧੋ ਕੇ ਪਹਿਲਾਂ ਧੋ ਕੇ ਧਰਤੇ ਸੀਗੇ ਫਰਿੱਜ ਨੂੰ, ਫਿਰ ਮੈਂ ਬਾਅਦ 'ਚ ਲੱਗੀ ਹਾਂ।
ਮੈਂ ਕਿਹਾ ਇੰਨੇ ਸੁੱਕ ਜਾਣਗੇ ਚਾਦਰ ਨਾਲੇ। ਫਿਰ ਹੁਣ ਇਹ ਸਾਫ਼ ਕੱਪੜਾ ਫੇਰ ਦਿੰਦੀ ਹਾਂ, ਸਫਾਈ ਹੋ ਗਈ, ਸਾਫ਼ ਹੋ ਗਈ। ਚੱਲ ਹੁਣ ਮਹੀਨਾ ਆਰਾਮ ਆ, ਹੁਣ ਫੇਰ ਦੇਖਾਂਗੇ ਜਦੋਂ ਮੀਂਹ ਮੂੰਹ ਪੈਣਗੇ। ਅਤੇ ਆਹ ਕਰ ਦਿੰਦੇ ਨੇ ਦੁੱਧ ਦਾ ਡੋਲ ਦਿੰਦੇ ਨੇ। ਅਤੇ ਲੋ ਜੀ, ਇੱਧਰ ਬੇਟਾ ਵੀ ਆ ਗਿਆ, ਮੈਨੂੰ ਲੱਗਦਾ ਆ ਗਿਆ ਅੰਦਰ, ਹੁਣ ਨਹਾਊ ਨੂਊਗਾ, ਫਿਰ ਦੁੱਧ ਪਾਉਣ ਜਾਊਗਾ। ਅਤੇ ਆਪਾਂ ਵਧੀਆ ਰਸੋਈ 'ਚੋਂ ਇੱਧਰ ਆ ਕੇ ਕੰਮ ਨਿਬੜ ਗਿਆ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੇਰਾ ਕੰਮ ਨਿਬੜ ਗਿਆ ਸਾਜਰੇ। ਅੱਜ ਮੈਂ ਸਬਜ਼ੀ ਪਹਿਲਾਂ ਬਣਾ ਲਈ ਸੀ, ਉਹਦੇ ਕਰਕੇ ਕੰਮ ਮੇਰਾ ਸਾਜਰੇ ਨਿਬੜ ਗਿਆ। ਫਿਰ ਮੇਰਾ ਮੂਡ ਬਣ ਗਿਆ, ਮੈਂ ਕਿਹਾ ਫਰਿੱਜ ਸਾਫ਼ ਕਰਦੀ ਹਾਂ। ਪਹਿਲਾਂ ਸਲਾਹ ਸੀਗੀ ਉਹ ਕਮਰਾ ਕਰ ਦਿੰਦੀ ਹਾਂ ਮੂਹਰਲਾ, ਅਤੇ ਫਿਰ ਮੈਨੂੰ ਐਂ ਹੋ ਗਿਆ ਧੋਣੇ ਨੇ ਕਵਰ ਸੋਫਿਆਂ ਦੀ, ਧੋਊਂਗੀ ਨਾਲੇ ਫਿਰ ਟਾਕੀ ਬਾਹਰੋਂ ਬੰਦ ਕਰਾਂਗੇ। ਇਹ ਕਹਿੰਦੇ ਸੀ ਕੱਪੜਾ ਲਾ ਦਾਂਗੇ ਧੁੱਪ ਤੋਂ, ਟਾਕੀ ਖਰਾਬ ਹੁੰਦੀ ਆ ਨਾਲੇ ਤਾਂ, ਜਿਵੇਂ ਇਹਨਾਂ ਦੇ ਲਾਇਆ ਵਾ ਗੁਆਂਢੀਆਂ ਦੇ ਆਪਣੇ, ਇਵੇਂ ਹਰਾ ਜਿਹਾ ਕੱਪੜਾ ਟੰਗ ਦਾਂਗੇ, ਦੇਖਦੇ ਹਾਂ। ਫਿਰ ਮੈਂ ਤਾਂ ਕਰਿਆ ਨਹੀਂ, ਮੈਂ ਕਿਹਾ ਉਹਦੇ ਕਰਕੇ ਫਿਰ ਅੰਦਰੋਂ ਝਾੜ ਕੇ ਨਾਲ ਦੀ ਨਾਲ ਜਦੇ ਲਾ ਦਾਂਗੇ, ਫਿਰ ਗਰਦ ਨਹੀਂ ਆਊਗੀ। ਉਂਝ ਤਾਂ ਮੌਸਮ ਦਾ ਫਰਕ ਪੈ ਗਿਆ, ਹੁਣ ਗਰਦ ਆਉਂਦੀ ਨਹੀਂ ਇੰਨੀ ਹਨੇਰੀਆਂ ਜਿਹੀਆਂ, ਪਰ ਫਿਰ ਵੀ ਬਿਲਡਾਂ ਦੇ ਵਿੱਚ ਦੀ ਨਾਲੇ ਉੱਧਰ ਟਾਕੀਆਂ ਮੋਰੀਆਂ ਖੋਲ੍ਹਦੇ ਨਹੀਂ ਹੈਗੇ, ਫਿਰ ਵੀ ਟਾਕੀਆਂ 'ਚ ਤੂੜੀ ਓ ਤੂੜੀ ਪਈ ਆ। ਆਹ 2 ਦਿਨ ਟਾਈਮ ਲੱਗਿਆ ਨਹੀਂ, ਕੱਲ੍ਹ ਨਹੀਂ ਲੱਗਿਆ। ਅਤੇ ਫਿਰ ਸੋਫਿਆਂ ਦੇ ਕਵਰੇ ਧੋ ਦੂੰਗੀ, ਫਿਰ ਝਾੜ ਦੂੰ, ਨਾਲੇ ਉੱਥੇ ਗੁਟਕਾ ਸਾਹਿਬ ਪਏ ਨੇ, ਉਹ ਰੁਮਾਲੇ ਸਾਹਿਬ ਨੇ ਜਿਹੜੇ, ਉਹ ਧੋ ਦੂੰਗੀ, ਸਾਫ਼ ਕਰ ਦੂੰ ਸਾਰਾ ਸਮਾਨ ਇਹ ਫਿਰ ਇਕੱਠਾ ਹੀ ਕਰੂੰਗੀ। ਅੱਜ ਤਾਂ ਨਹੀਂ ਹੁਣ ਕਰਦੀ, ਸਵੇਰੇ ਧੋਣੇ ਨੇ ਕੱਪੜੇ, ਸਵੇਰੇ ਕੱਪੜੇ ਧੋਊਂ, ਰੋਟੀ ਟੁੱਕ ਕਰੂੰ। ਅੱਬਲਾ ਦੇਖੂੰਗੀ ਜੇ ਕੱਲ੍ਹ ਨੂੰ ਟਾਈਮ ਲੱਗ ਗਿਆ। ਅੱਜ ਰਸੋਈ ਦਾ ਕੰਮ ਨਿਬੇੜਤਾ, ਨਹੀਂ ਫਿਰ ਅਗਲੇ ਦਿਨ ਕਰੂੰਗੀ ਟਾਈਮ ਕੱਢ ਕੇ। ਫਿਰ ਦਰਵਾਜ਼ਾ ਲਾ ਦਾਂਗੇ ਉੱਧਰ, ਟਾਕੀਆਂ ਲਾ ਦਾਂਗੇ ਅੰਦਰੇ ਅੰਦਰ। ਹੁਣ ਤਾਂ ਧੁੱਪਾਂ ਪੈਣੀਆਂ ਨੇ, ਟਾਕੀਆਂ ਲਾ ਕੇ ਰੱਖਾਂਗੇ। ਨਾਲੇ ਇਹ ਮੰਗਾ ਦੂੰਗੀ ਇੱਕ ਅੱਧੇ ਦਿਨ ਤੱਕ ਇਹਨਾਂ ਤੋਂ ਮਿਣ ਕੇ, ਆਹ ਲਿਆਉਣਗੇ ਕੱਪੜਾ ਜਿਹਾ ਆਪਦਾ, ਟਾਕੀ 'ਤੇ ਲਾ ਦੇਣਗੇ। ਧੁੱਪਾਂ ਨਾਲ ਟਾਕੀਆਂ ਖਰਾਬ ਹੁੰਦੀਆਂ ਨੇ ਫਿਰ ਆਪਣੀਆਂ। ਉਂਝ ਉੱਥੇ ਕੋਈ ਬਹਿੰਦਾ ਤਾਂ ਹੈ ਨਹੀਂ, ਸੇਕ ਪੈਂਦਾ। ਅਤੇ ਸਵੇਰੇ ਸਵੇਰੇ ਬੇਟਾ ਤਿਆਰ ਹੁੰਦਾ ਜਦੋਂ, ਉਦੋਂ ਬਹਿੰਦਾ, ਜਦ ਆ ਜਾਂਦਾ ਫਿਰ ਉਦੋਂ ਬਹਿ ਜਾਂਦਾ, ਜਾਣੀ ਕੱਪੜੇ ਕੁੱਪੜੇ ਕੱਢਦਾ ਪਤਾ ਬਹਿ ਜਾਂਦਾ, ਪਾਣੀ ਪੂਣੀ ਪੀਂਦਾ 2 ਮਿੰਟ। ਫਿਰ ਤਾਂ ਉੱਧਰ ਕੋਈ ਆਇਆ ਗਿਆ ਤਾਂ ਬਹਿੰਦਾ ਹੀ ਨਹੀਂ, ਹੁਣ ਗਰਮੀ ਕਰਕੇ ਏਸੀ ਵਾਲੇ 'ਚ ਬੈਠਣਗੇ। ਅਤੇ ਲਓ ਜੀ, ਸਾਫ਼ ਹੋ ਗਈ ਸਾਰੀ ਫਰਿੱਜ, ਫਰਿੱਜ ਹੋ ਗਈ ਸਾਫ਼। ਹੁਣ ਇਹ ਮੈਂ ਪੋਚਾ ਲਾਇਆ ਸੀਗਾ ਇੱਥੇ ਗਿੱਲਾ, ਦੁਬਾਰੇ ਫੇਰ ਲਾ ਦੇਣੀ। ਇੱਧਰ ਮਸ਼ੀਨ ਕਰਤੀ, ਉੱਧਰ ਪੌੜੀ ਕੰਨੀ। ਇੱਥੇ ਪਾਣੀ ਨਿਕਲ ਗਿਆ, ਡੁੱਲ ਗਿਆ। ਮੈਂ ਉਹ ਕਰਤੀ ਨਾ ਥੋੜ੍ਹੀ ਜਿਹੀ ਟੇਢੀ ਵੀ, ਵਿੱਚ ਪਾਣੀ ਸੀਗਾ ਨਿਕਲ ਗਿਆ, ਸਾਫ਼ ਹੋ ਗਈ। ਸਾਫ਼ ਹੋ ਕੇ ਹੁਣ ਦੁਬਾਰੇ ਫਿਰ ਪੋਚਾ ਲਗਾ ਦੇਣੀ ਆ, ਸੁੱਕ ਜੂਗਾ ਇੰਨਾ। ਹੁਣ ਤਾਂ ਧੁੱਪਾਂ ਬਹੁਤ ਪੈਂਦੀਆਂ ਨੇ, ਗਰਮੀ ਬਹੁਤ ਪੈਂਦੀ ਆ, ਕੱਪੜੇ ਵੀ ਅੰਦਰੇ ਸੁੱਕ ਜਾਂਦੇ ਨੇ ਜਿਹੜੇ ਪਏ ਨੇ, ਬਹੁਤ ਧੁੱਪਾਂ ਪੈਣ ਲੱਗ ਗਈਆਂ। ਅਤੇ ਲਓ ਜੀ, ਇਹਨੂੰ ਖੋਲ੍ਹ ਦੇਣੀ ਆ ਮੈਂ, ਖੋਲ੍ਹ ਕੇ ਇੱਥੇ ਪੋਚਾ ਲਾ ਦੇਣੀ। ਇੱਥੇ ਵਿੱਚ ਪਾਣੀ ਜਿਹਾ ਖੜ੍ਹ ਗਿਆ ਸੀਗਾ ਹੇਠਾਂ, ਅਤੇ ਖੋਲ੍ਹ ਕੇ ਟਾਕੀ ਖੋਲ੍ਹ ਦੇਣੀ ਆ। ਟਾਕੀ ਖੋਲ੍ਹ ਕੇ ਫਿਰ ਪੋਚਾ ਇਹ ਡੰਡਾ ਜਿਹਾ ਲਾ ਦੂੰਗੀ। ਪੱਖਾ ਚੱਲ ਰਿਹਾ ਉੱਧਰ।
ਮੈਨੂੰ ਐ ਸੀਗੀ ਟਾਕੀ ਲੱਗ ਜੂਗੀ, ਲੱਗੀ ਨਹੀਂ, ਪਰ ਵਧੀਆ ਹਵਾ ਲੱਗ ਜੂਗੀ। ਇੱਧਰ ਪੱਖਾ ਚੱਲ ਰਿਹਾ, ਨਾਲੇ ਤਾਂ ਫਰਸ਼ ਸੁੱਕ ਜੂਗਾ, ਨਾਲੇ ਆਹ ਸੁੱਕ ਜੂ ਫਰਿੱਜ। ਅਤੇ ਲਓ ਜੀ, ਉਹਦੀ ਚਲਾਈ ਸੀਗੀ ਮੈਂ, ਵਾਈਪਰ ਜਿਹਾ ਲਾਇਆ ਹੀ ਸੀਗੀ ਅਤੇ ਇੱਧਰ ਆ ਗਈ ਸੀ। ਹੁਣ ਤਾਂ ਸੀਸੇ ਸੁੱਕ ਗਏ ਧੁੱਪੇ, ਨਾਲੇ ਜਾਲੀਆਂ ਵੀ ਬਹੁਤ ਵਧੀਆ ਸੁੱਕ ਗਈਆਂ, ਗਿੱਲੀਆਂ ਨਹੀਂ ਹੈਗੀਆਂ। ਸੀਸੇ ਵੀ ਸੁੱਕੇ ਪਏ ਨੇ, ਉਹ ਤਾਂ ਵਧੀਆ ਹਵਾ ਨਾਲ, ਪੱਖੇ ਨਾਲ, ਕੁਛ ਪੱਖਾ ਲਾ ਗਈ, ਕੁਛ ਗਰਮੀ ਸੀਗੀ, ਸੁੱਕ ਗਏ। ਹੁਣ ਇਹ ਸੀਸਾ ਪਾਉਣੀ ਆ ਮੈਂ, ਕੱਢਤਾ ਸੀਗਾ ਵਿੱਚੋਂ, ਇਹ ਨਿਕਲ ਜਾਂਦਾ। ਇਹ ਸਬਜ਼ੀ ਵਾਲਾ ਜਿੱਥੇ ਹੇਠਾਂ ਨੀਚੇ ਬਕਸਾ ਜਿਹਾ ਹੁੰਦਾ, ਉਹਦੇ ਉੱਤੇ ਆ। ਅਤੇ ਇਹ ਲਾ ਕੇ ਸਵਾਰ ਕੇ, ਚਲੋ ਜੀ, ਹੁਣ ਸਾਫ਼ ਹੋ ਗਏ ਵੀ, ਸੁੱਕ ਗਏ। ਹੁਣ ਧਰ ਦੇਣੀ ਆ ਸਮਾਨ ਮੈਂ, ਸੀਸੇ ਲਾ ਦੂੰਗੀ ਅਤੇ ਉੱਪਰ ਇਹ ਜਾਲੀਆਂ ਧਰ ਦੂੰਗੀ, ਫਿਰ ਸਮਾਨ ਧਰ ਦਾਂਗੇ ਦੁੱਧ ਦੱਧ ਦਾ ਸਮਾਨ, ਦੁੱਧ ਦਹੀਂ ਜਿਹੜਾ ਕੁਛ ਹੋਊਗਾ। ਅਤੇ ਲਓ ਜੀ, ਹੁਣ ਆ ਗਈ ਸਵੇਰ, ਸਮਾਨ ਧਰਤਾ ਸੀਗਾ ਫਰਿੱਜ। ਹੁਣ ਸਵੇਰ ਦੀ ਵੀਡੀਓ ਆ, ਦੇਖੋ ਸੂਰਜ ਚੜ੍ਹ ਰਿਹਾ, ਲਾਲ ਲਾਲ ਸੂਰਜ, ਇਹਦੇ ਵਿੱਚ ਚਿੱਟਾ ਦਿਖ ਰਿਹਾ, ਉਂਝ ਲਾਲ ਹੈ। ਦੇਖੋ ਕਿੰਨਾ ਫਰਕ ਆ। ਸਵੇਰ ਦੇ 6:30 ਵਜੇ ਵੇ ਨੇ, 6, 6:15, 6:30 ਦਾ ਟਾਈਮ ਹੈ ਅਤੇ ਕਿੰਨਾ ਸ਼ਾਂਤਮਈ ਸਵੇਰੇ ਸਵੇਰੇ ਮੌਸਮ ਵਧੀਆ। ਅਤੇ ਲਓ ਜੀ, ਹੁਣ ਆਪਾਂ ਸਵੇਰ ਦੇ ਕੰਮ ਸ਼ੁਰੂ। ਇੱਧਰ ਚਾਹ ਬਣਾ ਲਈ ਅਤੇ ਕੇਨੀਆਂ ਮੈਂ ਧੋ ਕੇ ਰੱਖਤੀਆਂ ਸੀਗੀਆਂ, ਦੁੱਧ ਚੱਕ ਲਿਆਈ ਸੀਗੀ, ਹੁਣ ਇਹ ਮਿਣਨਗੇ ਦੁੱਧ ਆਪਦਾ, ਦੁੱਧ ਮਿਣ ਕੇ ਆਪਣਾ ਜਾਣਗੇ। ਮੈਂ ਚਾਹ ਬਣਾ ਲਈ, ਘੱਟ ਕਰਤੀ ਸੀਗੀ, ਮੈਂ ਕਿਹਾ ਰਿੱਝ ਜੂ ਥੋੜ੍ਹੀ ਜਿਹੀ। ਆਟਾ ਗੁੰਨ ਕੇ ਰੱਖਤਾ, ਆਟਾ ਗੁੰਨਤਾ ਅਤੇ ਇੱਧਰ ਲਗਾਤੀ ਮੈਂ ਮਸ਼ੀਨ। ਸਵੇਰੀਆਂ ਸਵੇਰੀਆਂ ਸਾਜਰੇ ਕੰਮ ਨਿਬੜ ਜੂ, ਮਧਾਣੀ ਲਗਾਉਂਗੀ ਫੇਰ। ਮੈਨੂੰ ਐ ਤੀ ਫਿਰ ਇਹ ਲੈ ਕੇ ਲੰਘ ਗਏ, ਮੈਂ ਜਦੇ ਮਧਾਣੀ ਲਗਾਤੀ, ਨਾਲੇ ਕੱਪੜੇ ਧੋ ਲੂੰ। ਅਤੇ ਲਓ ਜੀ, ਹੁਣ ਮੱਖਣ ਕੱਢ ਲਾਂ ਮੈਂ ਫਿਰ। ਮੱਖਣ ਕੱਲ੍ਹ ਗਰਮ ਕਰਤਾ ਸੀਗਾ, ਜਿਹੜਾ ਬਚਦਾ ਸੀਗਾ ਫਿਰ ਮੈਂ ਉਹ ਦਹੀਂ ਸੀਗਾ ਕੁਛ, ਦੁੱਧ ਕੱਲ੍ਹ ਅਤੇ ਕੁਛ ਉਹਦੇ ਵਿੱਚੋਂ ਰਹਿ ਗਿਆ ਸੀਗਾ ਘਿਓ ਘੂ ਜਿਹਾ, ਅਤੇ ਜਮਾ ਲਿਆ, ਰਾਤ ਜੰਮ ਗਿਆ, ਦੁੱਧ ਪਾਤਾ ਥੋੜ੍ਹਾ ਜਿਹਾ ਅਤੇ ਹੁਣ ਫਿਰ ਰਿੜਕ ਲੈਂਦੀ ਹਾਂ। ਅੱਜ ਥੋੜ੍ਹਾ ਹੀ ਹੋਊਗਾ, ਦੋ ਕੌਲੇ ਰੱਖ ਲੈਂਦੀ ਹਾਂ, ਦੇਖਦੀ ਹਾਂ ਕਿੰਨਾ ਕੁ ਨਿਕਲੂ, ਨਹੀਂ ਤਾਂ ਫਿਰ ਲੋਂਡੇ 'ਚ ਕੱਢਣਾ ਪੈਂਦਾ ਮੈਨੂੰ ਮੱਖਣ। ਕੱਲ੍ਹ ਘਿਓ ਏ ਬਣਾ ਤਾ ਮੈਂ ਮਲਾਈ ਤੋਂ, ਅਤੇ ਅੱਜ ਲੱਸੀ ਵੀ ਥੋੜ੍ਹੀ ਅਤੇ ਮੱਖਣ ਵੀ ਥੋੜ੍ਹਾ ਹੀ ਹੋਊਗਾ। ਅਤੇ ਇਹਦੇ ਕਰਕੇ ਚਲੋ ਜੀ, ਮੈਂ ਪਤੀਲੇ 'ਚ ਕੱਢ ਦੇਣੀ ਹੁਣ। ਪਹਿਲਾਂ ਕੱਢੂੰਗੀ ਮੱਖਣ, ਮੱਖਣ ਕੱਢ ਕੇ ਇੱਕ ਕੌਲੇ 'ਚ ਪਾ ਲੈਂਦੀ ਹਾਂ ਖਾਣ ਲਈ, ਦੂਜਾ ਕੌਲੇ 'ਚ ਲੋਟ ਨਹੀਂ ਆਉਣਾ, ਦੇਖਦੀ ਹਾਂ ਸਬਜ਼ੀ ਵਾਲੇ ਭਾਜੇ 'ਚ ਕੱਢ ਦੇਣੀ ਆ ਫਿਰ, ਜ਼ਿਆਦਾ ਹੀ ਆ ਮੱਖਣ, ਕੌਲਿਆਂ 'ਚ ਤਾਂ ਪੈਣਾ ਨਹੀਂ। ਚਲੋ ਇਹਨੂੰ ਸਾਫ਼ ਕਰ ਦੂੰਗੀ ਜਦੋਂ ਰੋਟੀ ਲਾਉਂਗੀ, ਰੋਟੀ ਫੇਰ ਦੂੰਗੀ ਇਹਦੇ ਵਿੱਚ। ਇੱਕ ਕੌਲੇ 'ਚ ਕੱਢ ਲਿਆ। ਅਤੇ ਲਓ ਜੀ, ਕੱਪੜੇ ਸੁੱਕਣੇ ਪਾਏ, ਪੱਗਾਂ ਧੋ ਆਈ, ਚਿੱਟੇ ਚੁੱਟੇ ਪਾ ਕੇ। ਉਹ ਹੋ ਗਿਆ, ਉੱਦਣ ਮੀਂਹ ਪਿਆ, ਗਿੱਲੀ ਹੋ ਗਈ। ਆਹ ਦੇ ਗਿੱਲੀ ਹੋ ਗਈ, ਅੱਕ ਹੋ ਗਈ, ਲਾਈਟ ਵੀ ਭੱਜ ਗਈ।
ਆ ਗਈ, ਭੱਜ ਕੇ ਹਿੱਲ ਕੇ ਆਈ ਆ, ਜਾ ਭੱਜ ਕੇ ਚੱਲ ਪਈ ਹਨਾ। ਹਵਾ ਦੇਖ ਕਿੰਨੀ ਤੇਜ਼ ਆ, ਤੇਰਾ ਕੰਮ ਲੋਟ ਆ ਗਿਆ। ਆ ਦੇਖ, ਆ ਦੇਖ ਕਿਵੇਂ ਜਾਂਦਾ ਰੇਤਾ।
ਜਾਨ ਉੱਠ ਕੇ ਆਉਣਗੇ, ਸਾਨੂੰ ਪਾਣੀ ਕਰਨਾ।
ਰੋਡੀ ਆ ਕੰਮ ਫਿਰ ਮੋਟਰ ਵਾਲੀ ਮਸ਼ੀਨ ਨਾ, ਉਹ ਕਹਿੰਦੀ ਆ ਬੋਰ ਵਾਲੀ ਮਹਾ ਮੋਟਰ ਤੇ। ਆਹ ਦੇਖ, ਉੱਧਰ ਨੂੰ ਘੁੰਮ ਕੇ ਜਾਂਦਾ। ਤੇ ਉਹ ਲੋ ਆਪਣੀ ਰੀਪਰ ਵਾਲੀ ਕਣਕ ਸਮਾਰਦੇ ਸੀਗੇ, ਕੱਪੜੇ ਸੁੱਕਣੇ ਪਾਇਆ ਹੀ, ਪੱਗਾਂ ਪੁੱਗਾਂ ਚਿੱਟੇ। ਤੇ ਹੁਣ ਆ ਗਈ ਸੀਗੀ ਅੰਦਰ। ਹੁਣ ਇਹ ਘਿਓ ਗਰਮ ਕਰ ਦੇਣੀ ਆ, ਮੱਖਣ ਇੱਕ ਕੌਲਾ ਰੱਖ ਲਿਆ ਪੀਣ ਲਈ ਤੇ ਹੁਣ ਮੱਖਣ ਗਰਮ ਕਰ ਦੇਣੀ ਆ। ਤੇ ਇੱਧਰ ਲਾ ਲੈਣੀ ਆ ਰੋਟੀ। ਰੋਟੀ ਟੁੱਕ ਲਾ ਕੇ, ਨਿਬੇੜ ਕੇ ਰਸੋਈ ਸਾਫ਼ ਕਰਤੀ। ਰੋਟੀ ਦੀ ਵੀਡੀਓ ਨਹੀਂ ਬਣਾਈ। ਕੰਸ ਸਾਫ਼ ਕਰਤਾ, ਰਸੋਈ ਸਾਫ਼ ਕਰਤੀ, ਕੱਪੜੇ ਧੋਏ ਗਏ ਆਪਣੇ। ਹੁਣ ਇਹਨਾਂ ਦੇ ਰਹਿ ਗਏ ਮੱਝਾਂ ਵਾਲੇ, ਉਹ ਸਿੱਟਣੇ ਨੇ, ਫਿਰ ਸਿੱਟੂ। ਤੇ ਲੋ ਜੀ, ਕੰਮ ਕੁੰਮ ਨਿਬੇੜ ਕੇ ਹੁਣ ਬਣਾਉਣੇ ਆ, ਰੈਸਟ ਕਰੀ, ਹੁਣ ਬਣਾਉਣੇ ਆ ਚਾਹ। ਤੇ ਰੋਟੀ ਪਾਣੀ ਖਾ ਲਿਆ, ਬੇਟਾ ਵਗ ਗਿਆ ਪੜ੍ਹਨ ਆਪਦਾ, ਤੇ ਆਪਾਂ ਹੁਣ ਬਣਾਉਣੇ ਆ ਚਾਹ। ਤੇ ਹੁਣ ਕੱਪੜੇ ਸੁੱਕ ਗਏ, ਇਹਨਾਂ ਨੇ ਤਾਂ ਲਾ ਲਏ ਆਪਦੇ ਗਵਾਂਢੀਆਂ ਨੇ, ਆਪਣੇ ਰਹਿ ਗਏ, ਆਪਾਂ ਲਾ ਲੈਂਦੇ ਹਾਂ ਪੱਗਾਂ ਪੁੱਗਾਂ ਹੁਣ। ਪੱਗਾਂ ਤਾਂ ਬਿਲਕੁਲ ਹੀ ਸੁੱਕ ਗਈਆਂ, ਜਿਹੜੇ ਗਿੱਲੇ ਹੋਣਗੇ ਉਹ ਸਾੜ ਦੂੰਗੀ ਫਿਰ। ਪੱਗਾਂ ਦੀਆਂ ਤੈਹਾਂ ਮਾਰ ਲਿਆਉਣੀ ਆ। ਧੁੱਪ ਬਹੁਤ ਅੱਜ, ਬਹੁਤ ਜ਼ਿਆਦੇ। ਇੱਕ ਤਾਂ ਅੱਜ ਮੈਂ ਕੱਪੜੇ ਸਵੇਰੇ ਧੋਏ ਨੇ, ਜੇ ਰਾਤ ਧੋ ਦਿੰਦੀ ਹੁਣ ਨੂੰ ਮੇਰੇ ਸਾਰੇ ਸੁੱਕ ਜਾਂਦੇ, ਨਿਬੜ ਜਾਂਦੇ। ਰਾਤ ਫਿਰ ਮੈਂ ਫਰਿੱਜ ਸਾਫ਼ ਕਰਨ ਲੱਗ ਗਈ ਤੇ ਕਰੇਲੇ ਕਰੂਲੇ ਬਣਾਏ ਤੇ ਕੱਪੜੇ ਫਿਰ ਹੁਣ ਸਵੇਰੇ ਧੋਏ ਨੇ। ਪੱਗਾਂ ਸੁੱਕ ਗਈਆਂ, ਪੱਗਾਂ ਦੀਆਂ ਮਾਰ ਲੈਂਦੇ ਹਾਂ ਤੈਹਾਂ ਤੇ ਸ਼ਰਟਾਂ ਵੀ ਸੁੱਕ ਗਈਆਂ ਹੋਣਗੀਆਂ ਤੇ ਪਤਲੇ ਪਤਲੇ ਕੱਪੜੇ ਨੇ ਸਾਰੇ। ਇਹ ਦੇਖੋ ਕਿੰਨੀ ਧੁੱਪ ਹੋ ਗਈ, 12 ਵੱਜ ਗਏ ਹੁਣ। ਤੇ ਇੱਧਰ ਨੂੰ ਕਰ ਦਿੰਦੇ ਹਾਂ ਟੀ-ਸ਼ਰਟਾਂ ਜਿਹੀਆਂ ਗਿੱਲੀਆਂ ਨੇ ਹਲੇ ਥੋੜ੍ਹੀਆਂ ਥੋੜ੍ਹੀਆਂ, ਜੇ ਤਾਂ ਸੁਕਾ ਕੇ ਪਾ ਦਿੰਦੀ ਫਿਰ ਤਾਂ ਸੁੱਕ ਜਾਂਦੀਆਂ ਨੇ। ਮੈਂ ਸੁਕਾ ਕੇ ਨਹੀਂ ਪਾਉਂਦੀ, ਧੁੱਪ ਵਾਧੂ ਪੈਂਦੀ ਆ, ਵਧੀਆ ਪਏ ਰਹਿਣਗੇ। 12-1 ਵਜੇ ਲਾ ਲੂੰ, ਹੋਰ ਕੀ ਆ, ਦੁਬਾਰੇ ਚਾਹ ਪਾਣੀ ਪੀ ਕੇ ਦੁਬਾਰੇ ਲਾ ਲਾਂਗੇ ਤੇ ਸੁੱਕੀ ਜਾਣਗੇ ਇੰਨੇ। ਪੱਗਾਂ ਸੁੱਕ ਗਈਆਂ, ਲਾ ਲੈਣੀਆਂ, ਤੈਹਾਂ ਮਾਰ ਲਈਆਂ ਉੱਥੇ ਮੈਂ ਖੜ੍ਹੀ ਖੜ੍ਹੀ ਨੇ, ਜਿਹੜੇ ਇਹ ਰਹਿ ਗਏ ਦੁਬਾਰੇ ਲੈ ਜਾਣਗੇ। ਚਲੋ ਜੀ, ਫਿਰ ਹੁਣ ਡੰਗਰਾਂ ਵਾਲੇ ਸਿੱਟ ਦੇਣੀ ਇਹਨਾਂ ਦੇ। ਮੱਝਾਂ ਵਾਲੇ ਅੱਡ ਰੱਖਦੇ ਹਾਂ ਆਪਾਂ, ਆਮ ਕੱਪੜੇ ਅੱਡ। ਸਵੇਰੇ ਮੱਝਾਂ ਵਾਲੇ ਪਾਉਂਦੇ ਨੇ ਨਹਾ ਧੋ ਕੇ, ਫਿਰ ਵਧੀਆ ਪਾ ਲੈਂਦੇ ਨੇ ਤੇ ਸ਼ਾਮ ਨੂੰ ਫਿਰ 4 ਵਜੇ ਚਾਹੀਦੇ ਨੇ, 4:30 ਮੱਝਾਂ 'ਚ ਜਾਂਦੇ ਨੇ ਜਦੋਂ, ਉਹ ਅੱਡ ਰੱਖਦੇ ਨੇ ਆਪਾਂ। ਤੇ ਪੁਰਾਣੇ ਧਰਾਣੇ ਜਿਹੇ ਫਿਰ ਗੰਦੇ ਹੋ ਜਾਂਦੇ ਨੇ, ਇੱਕ ਤਾਂ ਗੋਹੇ ਦੇ ਛਿੱਟੇ ਵੱਜ ਜਾਂਦੇ ਨੇ। ਕਿੰਨਾ ਫਰਕ ਪੈ ਗਿਆ, ਹੁਣ ਧੁੱਪ ਆ ਗਈ।
ਤੇ ਲਓ ਜੀ, ਹੁਣ ਚਾਹ ਪੁਣਦੇ ਹਾਂ, ਚਾਹ ਪਾਣੀ ਪੀਂਦੇ ਹਾਂ, ਫਿਰ ਰੈਸਟ ਕਰਦੇ ਹਾਂ, 12 ਵੱਜ ਗਏ। ਰੱਖ, ਸੋਹਣੀ ਹੈ।
ਆ ਠੀਕ ਆ।
ਹਾਂ, ਠੀਕ ਹੈ।
ਆ ਵੀ ਨਾ ਠੀਕ ਹੈ, ਬੜੀ ਠੀਕ ਆ।
ਆ ਵੀ ਠੀਕ ਆ। ਬਸ ਦੇਖਾਂ ਉਰੇ ਕੱਪੜਾ ਸੋਹਣੀ ਆ। ਕੁੜੀਆਂ ਵਾਲੀ, ਤੈਨੂੰ ਪਤਾ ਦੀ ਵੀ ਕੁੜੀਆਂ ਨੂੰ ਆਈਆਂ ਜਿਹੀ ਲੈਂਦੀ ਆ।
ਆ ਸੋਹਣਾ ਰੰਗ ਆ। ਆ ਫਰਾਕਾਂ ਵੀ ਇਹਦੇ, ਫਰੋਕਾਂ ਤਾਂ ਫਿਰ ਹੋਰ ਆ।
ਨਹੀਂ, ਕੱਪੜਾ ਵਧੀਆ ਨਾ, ਤੈਨੂੰ ਪਤਾ ਦੀ ਵੀ ਕੁੜੀਆਂ ਨੂੰ ਇਹੋ ਜਿਹੀ ਲਈਦੀ ਆ, 4-5 ਸਾਲ ਦੀ ਆ।
ਕੈ ਨੰਬਰ ਹੈ?
ਠੀਕ ਆ।
ਆ ਫਰਾਕਾਂ ਦੀਆਂ ਨਹੀਂ ਵਧੀਆ, ਇੱਕ ਰੰਗ ਵਧੀਆ ਲੱਗ ਗਿਆ ਮੈਨੂੰ।
ਆ ਵੀ ਵਧੀਆ, ਹਾਂ। ਚੱਲ ਵਧੀਆ ਲਿਆਇਆ। ਤੈਨੂੰ ਕਿਹਨੇ ਕਹਿਤਾ ਤੀ?
ਆ ਟੀ-ਸ਼ਰਟਾਂ ਹੈ ਨਹੀਂ ਆ, ਵਧੀਆ ਨਹੀਂ ਟੀ ਸ਼ਰਟਾਂ, ਫੇਰ ਲੈ ਜੂ ਜੱਸ ਕਹਿੰਦੀ ਵੈਸੇ ਲੈ।
ਚੱਲ ਸੋਹਣੀ ਆ, ਵਧੀਆ ਨੇ।
ਘਾਣ ਕੀ ਹੈ ਮੇਰੀ।
ਗਿਫਟ ਦੇਣਾ।
ਹੋਰ ਖੋਲ ਨਹੀਂ ਮਸਾ ਲੱਭੀ।
ਚੱਲ ਪਾ ਦੇ।
ਇਹ ਛੋਟਾ ਨਹੀਂ ਤਾਂ ਬੜੀ।
ਨਹੀਂ, ਵੱਡੀ ਆ, ਠੀਕ ਆ, ਆ ਜੂਗਾ।
ਵੱਡੀ ਆ ਜਿਹੜੀ।
ਇੰਨੀ ਕੁ
4 ਤੋਂ 5 ਸਾਲ ਕਿੰਨੇ ਸਾਲ ਦੀ ਤਾਂ ਹੈਗੀ ਆ? 4-5 ਸਾਲ ਦੀ ਤਾਂ।
4-5 ਸਾਲ ਦੀ ਆ, ਆ ਜੂਗਾ, ਆ ਜੂਗਾ, ਠੀਕ ਹੈ। ਖੁੱਲੀ ਨਹੀਂ?
ਨਹੀਂ, ਉਹਦੇ ਚ ਟਾਇਲ ਸਹੀ ਜਿਹੜਾ ਉਹ ਤੋਂ ਉਹਦੇ ਉਹ
ਹਾਂ, ਬਾਹਰ ਦੇ ਮਗਰ ਪਿਆ ਤੇ ਬੂਹੇ ਦੇ। ਠੀਕ ਆ ਪਿੱਛੋਂ।
ਨਹੀਂ ਵੱਢੂੰਗਾ ਫਿਰ ਮੈਂ ਕੱਲ ਨੂੰ ਬਦਲ ਲੂੰਗਾ। ਆਇਆ ਮਰੀ ਗਿਆ ਹੈਗਾ, ਇੱਧਰ ਮਾਰਿਆ ਨਹੀਂ।
ਨਾ ਬਸ ਆ ਇੱਕ ਪਾਸੇ ਨੂੰ ਲੰਬਾ ਮਾਰਦਾ ਸੀ ਮੈਂ ਖੇਤ ਚ, ਇੱਕ ਪੈਰ ਜਾਲ ਦੇ ਥੱਲੋਂ, ਹਾਂ, ਬਸ ਕੇਰਾ ਮਾਰ ਕੇ ਨਿਬੇੜਤਾ, ਉਹ ਫਾਟਾ ਜਿਵੇਂ। ਦੂਏ ਸਾਲ ਫਿਰ ਮੈਂ ਇੱਕ ਵਾਰੀ ਐਂ ਮਾਰਤਾ, ਘੱਟ ਰੱਖ ਕੇ ਉਨਾ ਹੀ ਵੀ ਅੱਧਾ ਐਂ ਮਾਰਤਾ, ਅੱਧਾ ਦੂਏ ਪਾਸੇ ਨੂੰ ਮਾਰਤਾ, ਉਹ ਕੱਲਾ ਕੱਲਾ ਜਿਹਾ ਮੈਂ ਹੁਣ ਤਾਂ ਹੁਣ ਰਾਤ ਨੂੰ ਵੀ ਮਸ਼ੀਨ ਵਿੱਚ ਹੀ ਆ, ਕਦੇ ਲੰਬੇ ਲੋਟੇ ਮਾਰਦਾ ਸੀ, ਉਹਨੂੰ ਕੋਈ ਫਰਕ ਨਹੀਂ ਹੈਗਾ।
ਦੇਖਣ ਨਹੀਂ ਗਿਆ ਗੂਗਲ।
ਇਹਨੂੰ ਤਾਂ ਹੀ ਕਿਹੜਾ ਆਲੇ ਦੁਆਲੇ ਦੇ ਖੇਤ ਦੇ ਸਾਰੇ ਦੇ ਤੇ।